ਲਓ ਜੀ, ਬੰਦਾ ਨਾ ਚੱਕ ਕੇ ਲਿਆਏ ਘਰੋਂ, ਸੁੱਤਾ ਪਿਆ ਸੀਗਾ।
ਬੰਦਾ ਹਾਏ ਹਾਏ ਚੱਕ ਕੇ ਆਏ ਹਾਏ।
ਲਓ ਜੀ, ਇਹ ਨਹਾਈ ਧੋਈ ਕੀਤੀ ਹੁਣੀ ਹਲੇ। ਆ ਦੇਖੋ, ਉਹ ਮੂੰਹ ਉਹਦਾ ਉਦਾਂ ਹੀ ਆ, ਲਵੇੜਾ ਨਾ
ਓਏ ਲਵੇੜਿਆ ਨੀ ਯਾਰ ਮੂੰਹ ਤੇ। ਹਾਂ, ਬਸ ਬਸ ਬਸ।
ਪਤਾ ਨੀ ਲੱਗਿਆ ਬੰਦਾ ਕੌਣ ਆ।
ਹਾਂ,
ਹਾਂ, ਹੁਣ ਠੀਕ ਆ। ਹੁਣ ਕਹ Happy Holi.
ਧੱਕੇ ਨਾਲ ਇਹਦਾ ਧੱਕੇ ਨਾਲ ਕਹਿ ਵੀ ਉਹਦੀ
ਉਹਦਾ ਮੁੰਡੇ ਦਾ ਹਾਏ ਹਾਏ ਨਹੀਂ ਹੋਇਆ ਤਾਂ ਹੈ ਹੀ ਨਹੀਂ
ਉਹ ਲੈ ਹੋ ਗਿਆ।
ਹੋਇਆ ਨਹੀਂ ਮੱਥਾ
ਯਾਰ।
ਬਾਲ ਹੀ ਹੋਇਆ।
ਓ ਯਾਰ, ਮੱਥਾ ਹੋਇਆ। ਹਾਂ, ਹੁਣ ਠੀਕ ਆ।
ਹਾਂ, ਹੁਣ ਹੋਇਆ ਰੰਗ ਬਰੰਗਾ।
ਹਾਂ, ਹੁਣ ਇਧਰ ਹਰਾ ਚਾਹੀਦਾ। ਹੁਣ ਇੱਕ ਸਾਈਡ ਹਰਾ ਰੰਗ ਦੇਖੋ ਫੋਟੋ ਆ।
ਹਰਾ ਚਾਹੀਦਾ ਨਾ।
ਹਰਾ ਵੀ ਹੈਗਾ ਯਾਰ, ਹਰਾ ਵੀ ਲਾ ਮੁੰਡੇ
ਆ ਦੇ ਆ ਗਿਆ, ਆ ਗਿਆ,
ਉਹ ਆ ਗਿਆ।
ਇਧਰ ਸਾਈਡ। ਓਹੋ, ਡਿਜ਼ਾਈਨ ਖਰਾਬ ਕਰੀ ਜਾਂਦੇ ਆ।
ਆ ਲੈ
ਓਹੋ, ਹੁਣ ਠੀਕ ਆ। ਆ ਹੁਣ ਲੱਗਦਾ ਪਤਾ ਕਿ ਮੁੰਡੇ ਨੇ Holi ਖੇਲੀ ਆ।
ਕੱਢੋ ਪੂਰੀ।
ਲੋ ਜੀ ਬੰਦੇ
ਓਏ, ਬਾਕੀ ਵੀ ਲਾ ਤਾਂ ਲੈ।
ਆਇਓ ਅੰਦਰ ਚਲੋ, ਅੰਦਰ ਅੰਦਰ।
ਆ ਬੰਦੇ ਮੇਰੇ ਦੁਆਲੇ ਹੋਏ ਆ, ਕਹਿੰਦੇ ਮੂੰਹ ਰੰਗ ਬਰੰਗਾ ਕਰਨਾ ਯਾਰ।
ਉਹ ਲਾ ਤਾ ਰੰਗ
ਕਰ ਲੋ ਯਾਰ ਜਿਹੜਾ ਕਰਨਾ, ਲਿਆ ਕਰ ਲੋ।
ਤੇਰੇ ਜਾਂ ਚੱਲ ਜਾਣਾ।
ਭਾਜੀ, ਅੱਜ ਤਾਂ ਨਹੀਂ ਖੰਡਾ ਬ੍ਰਹਮੰਡਾ ਦੇ ਦਰਸ਼ਨ ਹੋਣੇ ਹੈ
ਤੂੰ ਵੀ
ਸ਼ਾਮ ਨੂੰ ਹੋਣੇ ਆ,
ਇਧਰ? ਖੰਡਾ ਬ੍ਰਹਮੰਡਾ ਦੇ ਦਰਸ਼ਨ ਕਰਨੇ ਆ ਕਿ ਸ਼ਾਮ ਨੂੰ ਹੋਣੇ ਆ?
ਸ਼ਾਮ ਨੂੰ ਹੋਣੇ ਆ।
ਕਰਾਉਣੇ, ਰੁਕ ਜਾਓ। ਹਲੇ ਤਾਰ ਹਲੇ ਤਾਰ ਜੁੜੀ ਨਹੀਂ ਗੀ, ਜੁੜ ਲੈਣ ਦੋ ਜਰਾ, ਫਿਰ ਖੱਡਾ ਕੱਢ ਕੇ ਲਿਆਉਣੇ ਆ, ਰੁਕ ਜਾਓ।
ਖੰਡੇ ਕੱਢ ਕੇ ਲਿਆਉਣਾ ਬਾਬਾ ਜੀ। ਓਏ
ਹਾਂ ਲੋ ਜੀ, ਬੰਦਾ ਕੋਠੇ ਕੋਠੇ ਚੜ ਕੇ ਵੜਿਆ, ਦੇਖ ਲਓ।
ਕਹਿੰਦਾ ਹੂੰ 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 ਹੂੰ।
ਓਏ ਹੋਏ ਹੋਏ ਓਏ।
ਇਹ ਬਹੁਤ ਲੁਕਦਾ ਹੀ ਫਿਰਦਾ ਸੀਗਾ ਜੀ, ਇਹ ਲੁਕਦਾ ਹੀ ਫਿਰਦਾ ਸੀਗਾ।
ਉਹ ਲੈ ਛੱਡ ਤੇ ਝੱਗਾ, ਅਸੀਂ ਵੀ ਝੱਗੇ।
ਹੈੱਡਫੋਨ, ਹੈੱਡਫੋਨ, ਹੈੱਡਫੋਨ ਆ, ਉਹ ਟੁੱਟਣੇ।
ਓਏ ਹੈੱਡਫੋਨ ਨਹੀਂ ਟੁੱਟਦੇ, ਛੱਡੇ ਆ। ਆ ਰੇ ਚੱਲ।
ਕੌਣ ਆ ਮੁੰਡਿਆ?
ਇਧਰ ਬਾਬਾ ਜੀ ਆ। ਹਾਂਜੀ, ਮੁਖੜਾ ਤਾਂ ਚੁੱਕ ਜਰਾ।
ਹਾਂਜੀ, ਮੁਖੜਾ। ਹਾਏ, ਉਹ ਹੁਣ ਮੁ- ਮਿੱਠਾ ਮੂੰਹ ਕਰਾ।
ਬੋਲੇ ਸੋ ਨਿਹਾਲ।
ਉਹ ਮਿੱਠਾ ਮੂੰਹ ਕਰਾ ਰਹੀ ਆ ਇੱਧਰ, ਮਿੱਠਾ ਮੂੰਹ।
ਉਹ ਚਲੋ ਨਹੀਂ ਠੀਕ ਹੈ ਨਾ, ਇਹਦੇ ਬਿਲਕੁਲ ਰੰਗ ਨਹੀਂ ਲਾਉਣ ਦੇਣਾ ਕਿਸੇ ਨੂੰ, ਸੁਣ ਲਓ।
ਉਹ ਬਾਬਾ ਜੀ ਖੜੋ।
ਹਾਂ
ਇਹ ਬੰਦਾ ਨਵੇਂ ਕੱਪੜੇ ਲੈ ਕੇ ਹੁਣੇ ਪਾ ਕੇ ਆਇਆ ਕਿ- ਕਤਾਨ ਤੋਂ, ਕਤਾਨ ਤੋਂ ਆਇਆ, ਦੁਕਾਨ ਤੋਂ, ਕਤਾਨ ਤੋਂ।
ਹੈਂ, ਕਿੱਥੋਂ ਆਇਆ? ਕਦਾਨ ਤੋਂ ਆਇਆ। ਅੱਛਾ, ਠੀਕ ਹੈ ਜੀ।
ਹਾਂ, ਨਵੇਂ ਕੱਪੜੇ ਪਾ ਕੇ ਆਇਆ।
ਆਹ ਦੇਖ ਲਓ, ਇਹਨੂੰ ਬੰਦੇ ਨੂੰ ਆਪਾਂ ਇੱਥੇ ਸਾਫ ਸੁਥਰਾ ਰੱਖਣਾ ਅੱਜ।
ਇਹਨੂੰ ਬਿਲਕੁਲ ਨਹੀਂ ਰੰਗ ਲਾਉਣ ਦੇਣਾ ਕਿਸੇ ਨੂੰ, ਲੜ ਪੈਣਾ ਜਿੰਨੇ ਰੰਗ ਲਾਇਆ।
ਆਪਾਂ ਸਿਕਿਉਰਿਟੀ ਦੇ ਨਾਲ ਆ ਆਪਣੀ, ਬਿਲਕੁਲ ਠੀਕ ਆ।
ਤਿੰਨ ਸਟਾਰ ਅਫਸਰ ਰੱਖਿਆ ਆਪਾਂ ਨਾਲ।
ਛਾਤੀ ਆਹ ਦੇਖ, ਛਾਤੀ ਧੂੰਆਂ ਨਿਕਲਦਾ ਮੁੰਡੇ ਦੇ, ਆਹ ਦੇ। ਉਹ
ਛਾਤੀ ਨਾਲ ਧੂਆਂ ਬੰਨਿਆ ਉਹਨੇ।
ਐਨਕਾਂ ਲਾ ਲਈਏ ਪਹਿਲਾਂ, ਅੱਖਾਂ ਬੰਦ ਕਰ ਲਾ ਵੀ, ਅੱਖਾਂ ਬੰਦ।
ਅੱਖਾਂ 'ਚ ਨਾ ਪਾਇਓ ਬਾਈ, ਨਾ ਖਿਆਲ ਰੱਖਿਓ। ਇੱਕ ਪਾਸੇ ਲਾਲ,
ਉਹ ਲਾਲ, ਉਹ ਨਹੀਂ, ਦੂਜਾ ਰੰਗ ਲਾਉਣਾ, ਦੂਜਾ ਕਿੱਥੇ ਆ?
ਇਹ ਬਸ
ਇੱਕ ਪਾਸੇ ਲਾਲ ਲਾਲ ਲਾਲ।
ਬਾਬੂ ਜੀ, ਇੱਕ ਮਿੰਟ, ਇੱਕ ਮਿੰਟ।
ਇਹ
ਚਲੋ।
ਲਓ ਜੀ, ਗੁਰਸ਼ਨ ਕੋਲ ਰਹਿੰਦੀ ਸੀਗੀ ਰੰਗ ਤੋਂ ਆ ਬਾਈ ਹੁਣੀ ਆਇਆ, ਕਹਿੰਦਾ ਸਪੈਸ਼ਲ ਭਾਬੀ ਨੇ ਵੇਚਣੀ ਆ ਭਰਾਵਾ। ਠੀਕ ਹੈ, ਹੁਣ ਹੁਣ ਐਨਕਾਂ ਲਾ ਲਈਏ।
ਆ ਦੇ, ਆ ਦੇ, ਕਾਕਾ ਲਾਉਣ ਲੱਗਾ।
ਭਾਈ ਦੀ ਗੱਲ ਤੇ ਲਾਲ ਲਾਲ ਲਾਲ।
ਓਹੋ ਲੈ, ਓਹੋ, ਚਲੋ ਲੈ ਬਾਈ, ਠੀਕ ਆ, ਚਲੋ ਆਓ ਜੀ, ਆਪਾਂ ਘੁਮਾਉਣ ਵਾਲੇ ਨਾਲੇ ਆਪਾਂ ਗੁਰਸ਼ਾਨ ਨੂੰ ਲੈ ਕੇ ਚੱਲਦੇ ਆਂ ਮਾਤਾ ਨਾਲ, ਛੋਟੀ ਜਿਹੀ ਗੱਡੀ ਇਹਦੀ ਵੀ ਲਵਾਉਣੇ ਆ। ਠੀਕ ਆ ਬਾਈ, ਚਲੋ ਲੋ, ਇਧਰ ਆਪਣੀ ਟੀਮ ਵੀ ਪੂਰੀ ਪਹੁੰਚ ਚੁੱਕੀ ਆ। ਹਾਂ, ਓਕੇ ਬੋਲੇ ਨਾ ਵਾਹ।
ਪੂਰਾ ਜਬਾਰੀਆ ਯਾ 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 ਓਕੇ।
ਆਹ ਬੰਦੇ ਰੰਗ ਨਹੀਂ ਪਾਉਣ ਦੇਣਾ ਕਿਸੇ ਨੂੰ, ਧਿਆਨ ਰੱਖਣਾ।
ਨਾ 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 ਪਾਉਣੇ।
ਐਸ ਬੰਦੇ ਨੂੰ ਅਸੀਂ ਨਾ ਸ਼ਾਮ ਨੂੰ ਐਨ ਏਦਾਂ ਹੀ ਸਾਫ ਸੁਥਰਾ ਘਰ ਲੈ ਕੇ ਜਾਣਾ ਆ। ਇਹ ਤੇ ਬਿਲਕੁਲ ਵੀ ਰੰਗ ਨਹੀਂ ਲੱਗਣ ਦੇਣਾ। ਸਿਕਿਉਰਿਟੀ ਗਾਰਡ ਚਾਰ ਰੱਖੇ ਮੈਂ ਇਹਦੇ ਕਰਕੇ। ਆਹ ਦੇਖੋ ਵਰਦੀਆਂ ਵਾਲੇ। ਅੰਕਲ ਜੀ, ਖੜੇ ਹੋਵੋ ਮਾੜਾ ਜਿਹਾ, ਖੜੇ ਹੋਵੋ। ਚੱਲ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਹ ਸਾਡਾ ਵੀਰ ਆ ਸਤਵੀਰ ਸਿੰਘ, ਤੇ ਅੱਜ Holi ਹੈ, ਇਸ ਲਈ ਇਹਦੇ ਬਚਾਅ ਲਈ ਦੋ ਸਿਕਿਉਰਿਟੀ ਗਾਰਡ ਅੰਕਲ ਨੂੰ ਰੱਖੇ ਆ, ਇੱਕ ਆਹ ਤੇ ਇੱਕ ਸਾਡੇ ਅੰਕਲ ਜੀ। ਅੰਕਲ ਜੀ, ਪੂਰੀ ਸਿਕਿਉਰਿਟੀ ਕਰਨੀ ਬੰਦੇ ਦੀ, ਕਿ ਰੰਗ ਨਾ ਲਾਵੇ ਇਹਨੂੰ, ਠੀਕ ਹੈ? ਨਵੇਂ ਕੱਪੜੇ ਆ, ਮਹਿੰਗੇ ਆ ਤੇ ਠੀਕ ਆ, ਬਿਲਕੁਲ ਤੈਨੂੰ ਕੋਈ ਰੰਗ ਨਹੀਂ ਲਾਊਗਾ, ਠੀਕ ਆ? ਠੀਕ ਆ ਹਰਕਮਲ, ਬੰਦੇ ਦਾ ਖਾਸ ਖਿਆਲ ਰੱਖਣਾ, ਠੀਕ ਹੈ ਅੰਕਲ ਜੀ? ਰੰਗ ਨਹੀਂ ਲੱਗਣ ਦੇਣਾ ਬੰਦੇ ਦੇ ਕਿਸੇ ਹੈ ਨਾ, ਕੋਈ ਰੰਗ ਨਾ ਲਾਵੇ, ਇਹਦੇ ਨਾਲ ਨਾਲ ਰਹਿਣਾ ਬਿਲਕੁਲ, ਠੀਕ ਹੈ ਜੀ? ਹਾਂ, ਠੀਕ ਹੈ ਅੰਕਲ, ਧਿਆਨ ਰੱਖਣਾ। ਸਾਫ ਸੁਥਰਾ ਬੰਦਾ ਸ਼ਾਮ ਨੂੰ ਤੁਹਾਨੂੰ ਚਾਹੀਦਾ, ਫੇਰ ਪੇਮੈਂਟ ਮਿਲਣੀ ਆ। ਓਕੇ। ਸੋ ਅੰਕਲ ਉਹਨਾਂ ਦੇ ਹੱਥ ਵਿੱਚ ਡੰਡੇ ਆ, ਜੇ ਕੋਈ ਇਹਨਾਂ ਰੰਗ ਪਾਉਣ ਲੱਗੋ ਡੰਡੇ ਮਾਰਨੇ ਆ। ਸੋ ਓਏ ਉਹ ਆ ਅੰਕਲ, ਮਾਰੋ ਡੰਡੇ, ਮਾਰੋ, ਕੋਈ ਨਹੀਂ। ਆ ਅੰਕਲ ਨੂੰ ਕਹਿ ਰਹੇ ਆ ਕਿ ਜਿਹੜੇ ਰੰਗ ਪਾਉਂਦੇ ਉਹਦੇ ਡੰਡੇ ਮਾਰੋ, ਉਹ ਸਤਵੀਰ ਸਿੰਘ ਨੂੰ ਡੰਡੇ ਪਈ ਜਾਂਦੇ ਆ। ਓਏ ਆਹ ਕੰਮ ਸਹੀ ਆ।
ਕੀ ਹਾਲ ਹੈ ਜੀ? ਹੋਰ ਸਤਿ ਸ੍ਰੀ ਅਕਾਲ ਜੀ। ਹੋਰ ਮਹਾਰਾਜ ਭਾਜੀ ਕੀ ਹਾਲ? ਉਹ ਕਿੱਥੇ ਆ?
ਇੱਧਰ ਸਾਡੇ ਪੰਨਾ ਲਾਲ ਜੀ, ਚੰਦਨ, ਸੋ ਇੱਧਰ ਵੀ ਟੀਮ ਖੜੀ ਆ, ਪਿੰਕ ਪਿੰਕ ਹੋਈ। ਬਾਜੀ ਹੈਪੀ Holi ਜੀ। ਆ ਕਰਕੇ ਕਰਕੇ ਦਿਖਾਈ, ਓਏ ਕਰਕੇ ਦਿਖਾਈ, ਕਰ ਓਏ ਪਰੇ ਪਰੇ ਕਰਕੇ ਦਿਖਾਈ ਕਰ। ਇਹ ਦੋਨੇ ਇੱਕੋ ਜਿਹੇ ਰਲ ਗਏ ਜੀ। ਗੂੰ ਇਹ ਜਿਹਦਾ ਕਹਿੰਦੇ ਹੁੰਦੇ ਗੂੰਗੇ ਦੀ ਨਾ ਜਿਹੜੀ ਬੋਲੀ ਉਹਦੀ ਮਾਂ ਹੀ ਸਮਝ ਸਕਦੀ ਆ, ਦੇਖ ਲਓ ਜੀ। ਆ ਆ ਬਾਬਾ
ਉਹ ਰੇ ਆ ਆ ਰੇੜੀ ਲੱਗ
ਹਾਂ, ਆ ਜਾਓ ਵੀ ਅੰਕਲ ਜੀ ਨਾਲ ਆ ਜਾਓ ਸਾਰੇ, ਇੱਧਰ ਆਓ ਯਾਰ। ਇੱਧਰ ਸਾਡੇ ਕੋਲ ਬਜ਼ੁਰਗ ਅੱਜ ਕੱਲ੍ਹ ਜਿਹੜੇ ਹੈ ਨਾ ਉਹ ਗਿਣਤੀ ਦੇ ਆ, ਤੇ ਉਹਨਾਂ ਤੋਂ ਸਾਡੇ ਚਿਮਨਾ ਅੰਕਲ ਜੀ ਆਉਂਦੇ ਆ, ਜਿਨ੍ਹਾਂ ਨੇ ਬਹੁਤ ਲੰਬੀ ਮਹਾਰਾਜ ਦੀ ਕਿਰਪਾ ਨਾਲ ਜ਼ਿੰਦਗੀ ਭੋਗੀ, ਸਾਨੂੰ ਬਹੁਤ ਕੁਝ ਸੁਣਾਉਂਦੇ ਆ ਗੱਲਾਂ ਪੁਰਾਣੀਆਂ। ਕਿਉਂ ਜੀ, ਸਹੀ ਆ ਨਾ ਜੀ? ਤੇ ਇਸ ਲਈ ਅੰਕਲ ਜੀ ਹੈਪੀ Holi ਬਹੁਤ ਬਹੁਤ ਤੁਹਾਨੂੰ ਵੀ।
ਰਾਜੀ ਰਹੋ।
ਹਾਂ, ਇੱਦਾਂ ਹਿੱਲੋ ਮਾੜਾ ਜਿਹਾ, ਬਹੁਤ ਸੋਹਣਾ ਲੱਗ।
ਹੈਪੀ Holi, ਹੈਪੀ। ਹੁਣ ਹੈਪੀ, ਮੈਂ ਠੀਕ ਆ, ਓਕੇ ਆ।
ਆ ਆ ਜੀ, ਬਹੁਤ ਸੋਹਣਾ ਯਾਰ, ਫੜ ਲਓ ਕੋਈ ਆ ਗੋਗੇ ਹੋਏ ਆ।
ਆ ਦੇਖ ਲੈ। ਆ ਲੈ ਭਰਾਵਾ, ਆ ਲੈ, ਤੂੰ ਵੀ ਚਾਹ ਲਾ ਲਾ।
ਆ ਸੱਜਾ ਯਾਰ, ਅਸੀਂ ਵੀ ਵੀਡੀਓ ਚੱਲਦੀ ਏ, ਲੋਕਾਂ ਨੂੰ ਲਿਆਈ ਜਾਂਦੇ, ਦੁਨੀਆ ਹੈ ਅਸੀਂ ਵੀ ਆ।
ਆ।
ਠੀਕ ਹੈ ਜੀ, ਹੈਪੀ Holi.
ਤੁਹਾਨੂੰ ਸਾਰਿਆਂ ਨੂੰ ਵੀ ਹੈਪੀ Holi.
ਅੱਛਾ ਜੀ।
ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਸੇ ਤਰ੍ਹਾਂ ਰੰਗਾਂ ਵਾ ਰੰਗ ਭਰ ਜਾਣ ਸੋਹਣੇ ਸੋਹਣੇ।
ਆਹ ਤੇ ਸਾਹਮਣੇ ਚੌਧਰੀ ਹੁੰਦੇ ਸੀਗੇ, ਹੁਣ ਕੀ ਕਰੀਏ, ਬੁੱਢੇ ਹੋ ਗਏ।
ਹਾਂ ਹਾਂ ਬਿਲਕੁਲ, ਤੁਸੀਂ ਅੱਜ ਵੀ ਚੌਧਰੀ ਆ।
ਕੁਛ ਠੀਕ, ਓਕੇ।
ਠੀਕ ਆ ਜੀ, ਜਾਈਏ ਅਸੀਂ। ਆ ਜਾ ਲਾਲੀ ਭਾਈ, ਆਇਆ ਯਾਰ, ਕੀ ਗੱਲ ਆ, ਜ਼ਿਆਦਾ ਪੰਗਾ ਹੋਇਆ ਆ?
ਅਰੇ ਕਹਿਣਾ ਹੈਪੀ Holi.
ਹਾਂ ਸਾਰੇ ਵਨ ਹੈਪੀ Holi.
ਹੈਪੀ Holi.
ਸਾਡੇ ਪੰਮਾ ਭਾਈ ਪਿੰਡ ਦਾ ਯੋਗਦਾਨ ਸਾਰਿਆਂ ਨੂੰ ਲਾਈਵ ਦਿਖਾ ਰਹੇ ਨੇ, ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਪੰਮੇ ਭਾਈ ਦੀ, ਬਹੁਤ ਬਹੁਤ। ਇਹਨਾਂ jamsher ਵੱਲੋਂ ਇਹਨਾਂ ਦਾ ਸਤਿਕਾਰ ਕਰਦੇ ਸੀ ਸਾਰੇ ਜਾਣੇ, ਜੋ ਪੰਮਾ ਭਾਜੀ ਸਾਰੇ ਦੇਸ਼ਾਂ ਵਿਦੇਸ਼ਾਂ ਬੈਠਿਆਂ ਭਰਾਵਾਂ ਨੂੰ ਆਪਣੇ ਪਿੰਡ ਦਾ ਲਾਈਵ ਦਿਖਾ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
Thank you ਭਾਜੀ, Thank you ਭਾਜੀ, ਬਹੁਤ ਇੰਨਾ ਪਿਆਰ ਦੇਣ ਲਈ।
ਹੈਪੀ Holi ਭਾਈ।
ਹੈਪੀ Holi ਭਾਜੀ।
ਬਹੁਤ ਆਪਾਂ ਨੂੰ ਖੁਸ਼ੀ ਹੈ ਤੁਸੀਂ ਆਪਣੇ ਪਿੰਡ ਦਾ ਏਦਾਂ ਰੱਖ ਆਪਣਾ ਮਾਨਾਂ ਨੂੰ, ਬਹੁਤ ਆਪਾਂ ਖੁਸ਼ ਹਾਂ ਤੁਹਾਡੇ ਵੱਲੋਂ ਬਾਈ, ਲਵ you ਤੁਹਾਡੇ।
Thank you ਭਾਜੀ, ਭਾਜੀ thank ਤੁਹਾਡੇ ਵਰਗੇ ਭਰਾਵਾਂ ਕਰਕੇ ਨਾ ਤੁਰੇ ਫਿਰਦੇ ਆ ਤੇ ਚੈਨਲ ਅੱਜ ਵਧੀਆ ਹੋ ਜਾਣੀ ਆਪਣੇ ਪਸੰਦ
ਮੈਂ ਭਾਜੀ ਬਹੁਤ ਆਪਣੇ ਇੱਥੋਂ
Thank you ਯਾਰ, ਕੋਈ ਨਹੀਂ। ਸਾਰੇ ਵੀਡੀਓ ਦੇਖਿਆ ਕਰੋ, ਸਾਰੀਆਂ ਦੇਖਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਿਆ ਕਰੋ ਜਰੂਰ, ਉਹਨਾਂ ਆਪਣੀ ਗਰੋਥ ਵੱਧਦੀ ਆ।
ਜੈਕਾਰਾ ਵੀਰ ਬਜਰੰਗੀ।
ਹਾਂ ਹਾਂ ਸਭ ਠੀਕ ਆ। ਇਹ ਜੀ ਅਭੀ ਅਭੀ ਆਪਣਾ ਸਾਰੇ ਜਾਣਦੇ ਆ ਤੇ ਸਾਰਾ ਪਿੰਡ ਇਹਨੂੰ ਪਿਆਰ ਕਰਦਾ ਆ। ਹੁਣ ਤਾਂ ਸਿਆਣਾ ਹੋ ਗਿਆ ਤੇ ਪਹਿਲਾਂ ਸ਼ਰਾਰਤੀ ਬਹੁਤ ਜ਼ਿਆਦਾ ਸੀਗਾ। ਹੁਣ ਜਿਹੜੇ ਨੂੰ ਨਹੀਂ ਜਾਣਦੇ ਉਹਨੂੰ ਦੱਸ ਦਈਏ, ਇਹ ਵੀਰ ਬੋਲ ਨਹੀਂ ਸਕਦਾ ਤੇ ਜੋ ਆਪਾਂ ਗੱਲ ਕਹਿੰਦੇ ਸਮਝ ਵੀ ਨਹੀਂ ਸਕਦਾ, ਗੂੰਗਾ ਤੇ ਬੋਲਾ ਦੋਨੋਂ ਹੀ ਆ। ਇਹਨੂੰ ਪਤਾ ਸਭ ਦਾ ਆ ਤੇ ਧਰਮਾਂ ਤੋਂ ਉੱਪਰ ਉੱਠ ਕੇ ਸਭ ਨੂੰ ਪਿਆਰ ਕਰਦਾ, ਸਭ ਤੋਂ ਵੱਡੀ ਗੱਲ ਆ। ਇਹਦੇ ਲਈ ਕੋਈ ਸਿੱਖ ਨਹੀਂ, ਕੋਈ ਮੁਸਲਿਮ ਨਹੀਂ, ਕੋਈ ਈਸਾਈ ਨਹੀਂ, ਕੋਈ ਹਿੰਦੂ ਨਹੀਂ, ਇਹ ਸਾਰੇ ਪਿੰਡ ਦਾ ਸਾਂਝਾ ਆ। ਇਹ ਹੈ ਰੱਬ ਜੀ।
ਬੋਲੇ ਸੋ ਨਿਹਾਲ।
Happy Holi ਆਜੋ, ਹੈਪੀ Holi. ਹੋ ਕਿੱਥੇ ਆਇਆ? ਆਇਆ ਆਇਆ ਵੀ ਆ ਜਾ ਨਿਆਣੇ। ਪਰ ਤੁਸੀਂ ਤਾਂ Holi ਖੇਲੀ ਨਹੀਂ।
ਠੀਕ ਆ।
ਉਹ ਬਸ ਬਸ ਬਸ। ਸੋ ਵੀਰ ਆਪਾਂ ਨੂੰ ਮਿਲਿਆ ਆ ਹਰ ਤੇ ਹਰ ਤੋਂ ਸਾਲੇ ਤੋਂ ਭਾਜੀ, ਹਰ ਤੋਂ ਸਾਲੇ ਤੋਂ ਆ। ਬਾਈ ਕਹਿੰਦੇ ਰੋਕ ਕੇ ਗਿਆ, ਕਹਿੰਦਾ ਤੁਹਾਡੀਆਂ ਵੀਡੀਓ ਬਹੁਤ ਦੇਖਦੇ ਹੁੰਦੇ ਆ, ਚੰਗੀਆਂ ਲੱਗਦੀਆਂ। ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਇੰਨਾ ਪਿਆਰ ਦੇਣ ਲਈ। ਆਪਾਂ ਵੀ ਤਾਂ ਹੀ ਤੁਹਾਡੇ ਲਈ ਮਿਹਨਤ ਕਰੀਦੀ ਹੈ ਪੂਰੀ ਕਿ ਤੁਹਾਨੂੰ ਵਧੀਆ ਵੀਡੀਓ ਘਰ ਵਿੱਚ ਇੰਨੀਆਂ ਫੈਮਿਲੀ ਬਹਿ ਕੇ ਤੁਸੀਂ ਦੇਖ ਸਕੋ, ਉਹ ਦੇ ਸਕੀਏ ਨਾ। Thank you ਭਾਜੀ ਬਹੁਤ ਬਹੁਤ।
ਬਸ ਹੁਣ ਦੇਖ ਫੋਟੋ ਕਰਾ।
ਤੇਰੇ ਡੈ- ਤੇਰੇ ਡੈਡੀ ਦੇ ਹਿੱਸੇ ਦਾ ਚੱਲਾ ਕਿਤੇ।
ਹਾਂ, ਉਹਨੇ ਨਹੀਂ ਕੁਛ ਨਹੀਂ ਆਖਣਾ ਬਸ। ਹੁਣ ਤੂੰ ਨਹੀਂ ਨਹੀਂ ਜਾਣਾ ਨਹੀਂ ਕਿਤੇ। ਹੁਣ ਤੂੰ ਡੈਡੀ ਨੂੰ ਕਹਿ ਤੂੰ ਡੈਡੀ ਮੈਂ ਵੀ ਅੱਜ Holi ਖੇਡੀ। ਦੱਸ ਦੇ ਇਹਦੇ ਵਿੱਚ, ਦੱਸ ਦੇ।
ਆ ਡੈਡੀ ਆ ਤੇਰਾ ਦੇਖਣ ਡਿਆ ਉਹਦੇ ਵੀਡੀਓ 'ਚ।
ਇਹਦੇ ਵਿੱਚ ਦੇਖ।
ਉਹ ਡਰਾਈ ਤਾਂ ਤੁਸੀਂ ਮਾਮਾ ਸ਼ਕਲਾਂ ਹੀ ਸਾਡੀ ਆਪਣਾ। ਓਏ ਹੁਣ ਓਏ ਪੱਲੂ ਇਹਦੇ ਨਾਲ ਬਾਬਾ ਆ ਹੁਣ ਲਵੇੜਾ ਨੇ ਪਾ ਲਓ, ਪਾ ਲਓ, ਚੱਕ ਲਓ। ਓਏ ਲੈ ਬੋਰਾ, ਓ ਬੋਰਾ ਤੁਸੀਂ ਪਾ ਦੇ, ਪਾ ਦੇ, ਪਾ ਦੇ, ਥੋੜਾ ਥੋੜਾ ਪਾ ਦੇ, ਪਾ ਆ ਪਾ ਦੇ।
ਉਹ ਬਾਬਾ ਨਾ ਕਰ।
ਓਏ ਡਰ ਗਿਆ
ਮੈਂ ਇਹਦੇ ਕਰਕੇ ਇੱਧਰ ਖੜਾ ਸੀ ਸਾਈਡ ਤੇ, ਮੈਂ ਚੱਲਾ ਸੀ ਕੰਮ ਤੇ। ਮੈਂ ਬੱਬਾ ਤੈਨੂੰ ਪਤਾ ਤੈਨੂੰ ਸੱਦਦਾ ਕਿਸ ਕੰਮ ਲਈ ਅਸੀਂ ਕਿਸ ਕੰਮ ਲਈ ਸੱਦਦਾ ਸੀ ਤੈਨੂੰ?
ਨਹੀਂ ਜਾ ਜਾ ਭਰਾਵਾ। ਹੁਣ ਆ ਬਸ ਸਵੇਰ ਦੇ ਕਿੱਥੇ ਪਹੁੰਚਣਾ? ਸਵੇਰ ਦੇ ਗਏ ਆ, ਰਾਤੀ ਤੋਂ ਮੈਂ ਗਿਆ, ਉਹ ਕਹਿੰਦੇ ਉਹ ਨਹੀਂ ਨਹੀਂ ਹੋ ਗਏ ਸਾਰੇ ਕੋਲ ਲਵੇੜੋ ਲਵੇੜੋ।
ਉਹ ਬਣਾ ਬਣਾ ਇਹ ਜੱਫੀ ਪਾਉਣੀ ਆਈ। ਨਹੀਂ ਨਹੀਂ, ਰੰਗ ਥੋੜੀ ਲਾਉਣਾ
ਰੰਗ ਪਾ, ਰੰਗ ਪਾ, ਰੰਗ ਪਾ ਲਓ।
ਚੱਲ ਜੱਫੀ ਪਾ, ਜੱਫੀ ਪਾ ਕੇ।
ਦੱਸਿਆ ਵੀ ਕੰਮ ਤੇ ਆ, ਬਾਕੀ ਤੁਹਾਡੀ ਮਰਜ਼ੀ ਆ।
ਚੱਲ ਭਰਾ ਜੱਫੀ ਵਾਲਾ।
ਨਹੀਂ ਨਹੀਂ, ਉਹ ਕੁਝ ਨਹੀਂ, ਪਰ ਜੱਫੀ ਦਾ ਪਾਲਾ ਯਾਰ। ਓ ਜੱਫੀ ਵਾਲਾ ਏ। ਬਾਬਾ ਪਰੇ ਹੋ ਜਾ ਕਹਿੰਦਾ। ਅੱਖਾਂ ਜਦੋਂ ਧੋਣ
ਬਾਪੂ ਕਹਿੰਦਾ ਇਹਨੂੰ ਪਾਓ ਲੰਮਾ। ਬਾਪੂ ਆ ਜਾ ਉਰੇ, ਆ ਜਾ, ਆ ਜਾ। ਬੰਦਾ ਨਹੀਂ ਦੇਖ ਲਾ, ਬੰਦਾ ਆ ਘੇਰਿਆ ਆ ਬੰਦਿਆਂ ਨੂੰ, ਦੇਖਦਾ ਰਾਹ 'ਚ।
ਕਿੱਦਾਂ ਹੈ ਕਹਿੰਦਾ।
ਚੱਲ ਪਿਆ ਤੇ ਕਿਵੇਂ ਚੱਲਦਾ? ਚਲੋ।
ਇਹ ਆ ਜੀ ਸਰਗੁਣ। ਹੋਰ ਸਰਗੁਣ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਹੈਪੀ Holi, ਰਾਧੇ ਰਾਧੇ, ਸ਼ਾਮ ਮਿਲਾ ਦੇ। ਤੇ ਇਹ ਨਾ ਉਦਾਂ ਮੁੰਨਾ ਆ, ਤੇ ਅੱਜ ਵੀਰ ਨੇ ਪ੍ਰੇਮ ਚ ਆ ਕੇ ਨਾ ਦਸਤਾਰ ਬੰਨੀ ਆ ਤੇ ਉਹ ਕਿੰਨਾ ਸੋਹਣਾ ਰੂਪ ਚੜਿਆ ਆ।
ਕਿਉਂ ਸੁਖਵੀਰ ਸਿੰਘ? ਬਹੁਤ ਸੋਹਣਾ ਲੱਗਦਾ ਆ। ਤੇ ਜਦੋਂ ਇਸ ਬੱਚੇ ਦੇ ਦਾੜਾ ਆਉਣਾ ਆ ਤਾਂ ਇਹਨੇ ਕਿਹਦਾ ਰੂਪ ਲੱਗਣਾ ਆ, ਸੋਚ ਕੇ ਦੇਖਿਓ ਜਰਾ। ਠੀਕ ਹੈ। ਹਾਂ, ਤੇ ਸਾਡੇ ਭੈਣ ਜੀ, ਇਹਨਾਂ ਦਾ ਬੱਚਾ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਤੇ ਬਹੁਤ ਵਧੀਆ ਲੱਗਿਆ ਸੱਚੀ ਅੱਜ ਨਾ। ਅੱਗੇ ਰੋਜ਼ ਇਹਨੂੰ ਉੱਦਾਂ ਦੇਖੀਦਾ ਆ, ਸਿਰ ਢੱਕਿਆ ਨਹੀਂ ਹੁੰਦਾ, ਤੇ ਅੱਜ ਦਸਤਾਰ ਬੰਨੀ ਆ, ਬਹੁਤ ਸੋਹਣਾ ਲੱਗਦਾ ਪਿਆ। ਤੇ thank you ਤੁਹਾਡਾ, ਮਹਾਰਾਜ ਤੁਹਾਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਠੀਕ ਹੈ ਜੀ, okay, happy Holi, bye bye. ਓਏ ਲਵੇੜੋ ਇਹਨੂੰ। ਉਹ ਲਾ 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 ਲਓ, ਲਾ ਦਿਓ, ਲਾ ਦਿਓ, ਚਲੋ ਰੰਗ ਲਿਆਓ, ਰੰਗ। ਜੱਫੀ ਪਾ ਲਓ ਯਾਰ।
ਉਹ ਰੰਗ ਲਿਆ।
ਆ ਲਿਆ ਗਿਆ ਹੁਣ। ਹਾਂਜੀ, ਰਾ-
ਨਹੀਂ ਨਹੀਂ, ਆ ਜਾਓ, ਆ ਜਾਓ, ਜੂਨਾ ਮੋੜ ਘੋੜੀ।
ਆਇਓ ਆਇਓ। ਇਹ ਪਾਰਸ ਰਿਹਾ ਨਹੀਂ, ਅਸੀਂ ਦਿਖਾਇਆ।
ਉਹ ਰੰਗ ਲਿਆ ਯਾਰ।
ਉਹ ਜਾ ਰੰਗ ਲਿਆਓ ਜਾ ਕੇ।
ਓਏ ਏਦਾਂ ਬਣਾ ਦੇ ਵਿੱਚ ਜੂਨਾ ਮੋੜ।
ਜੱਫੀ।
ਜੱਫੀ, ਓ ਜੱਫੀ।
ਓ ਜੱਫੀ ਪਾ ਲਓ ਭਾਜੀ। ਉਹ ਚੱਲ ਗਲੇ ਦਾ ਮਿਲ ਲਓ। ਤੂੰ ਵੀ ਮਿਲ ਲੈ ਯਾਰ, ਭਰਾ ਆ। ਚੱਲ ਤੂੰ ਵੀ ਜਾ।
ਓਏ ਆ ਜਾ, ਆ ਜਾ।
ਚੱਲ ਮਿਲ ਲਓ।
ਓਏ ਆ ਜਾ ਯਾਰ, ਆ ਜਾ। ਓਏ ਆ ਜਾ।
ਆ ਗਿਆ, ਆ ਗਿਆ ਰੰਗ ਆ ਗਿਆ। ਉਹ ਆ ਗਿਆ ਰੰਗ, ਉਹ ਰੰਗ ਆ ਗਿਆ।
ਐ ਨਹੀਂ, ਐ ਨਹੀਂ। ਚੱਲ ਆ।